ਹਾਂ ਵੀ ਮਿੱਤਰੋ, ਕੀ ਹਾਲ ਚਾਲ ਹੈ? ਦੀਵਾਲੀ ਤੱਕ ਸੇਲ ਲੱਗ ਚੁੱਕੀ ਹੈ ਨਰੰਜਣ ਲਾਲ ਰੱਲੇ ਵਾਲਿਆਂ ਦੇ ਸ਼ੋਰੂਮ ਤੇ, ਸੌਰਵ ਫੈਸ਼ਨ ਪੁਆਇੰਟ ਤੇ। ਆ ਜਿਹੜੇ ਤੁਸੀਂ ਰੈਡੀਮੇਡ ਕੱਪੜੇ ਦੇਖ ਰਹੇ ਹੋ, ਬੱਚਿਆਂ ਦੇ ਕੱਪੜੇ, ਲੇਡੀ ਜੈਂਟਸ ਕੱਪੜੇ, ਲਹਿੰਗੇ, ਲਾਂਚੇ, ਗਰਾਰੇ, ਸ਼ਰਾਰੇ, ਵਿਆਹ ਦਾ ਸਮਾਨ, ਕਾਸਮੈਟਿਕ ਦਾ ਸਮਾਨ, ਅੰਡਰ ਗਾਰਮੈਂਟਸ ਦਾ ਸਮਾਨ, ਤਾਂ ਸਾਰੀਆਂ ਆਈਟਮਾਂ ਤੁਹਾਨੂੰ ਇੱਥੇ ਫੈਕਟਰੀ ਰੇਟਾਂ ਤੇ ਮਿਲਣਗੀਆਂ ਅਤੇ ਪੰਜ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਤੁਹਾਨੂੰ ਮਿਲੇਗਾ ਇੱਕ ਸੂਟ ਕੇਸ ਫ੍ਰੀ, ਅਟੈਚੀ ਫ੍ਰੀ। ਤੇ ਆਜੋ ਹੁਣ ਤੁਹਾਨੂੰ ਅੱਗੇ ਸਕੀਮਾਂ ਬਾਰੇ ਦੱਸਦੇ ਹਾਂ। ਹਾਂਜੀ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਰੇਟਾਂ ਬਾਰੇ। ਜੇ ਗੱਲ ਕਰੀਏ ਤਾਂ ਟੀ-ਸ਼ਰਟਾਂ ਦੀ, ਇਹ ਟੀ-ਸ਼ਰਟਾਂ ਹੈਗੀਆਂ ਨੇ ਪੰਜ ਸੌ ਰੁਪਏ ਦੀਆਂ ਤਿੰਨ। ਤੁਹਾਨੂੰ ਅਸੀਂ ਟੀ-ਸ਼ਰਟਾਂ ਖੋਲ ਕੇ ਵੀ ਦਿਖਾ ਦਿੰਨੇ ਆ, ਦੇਖੀ ਚੱਲਿਓ ਦੋਸਤੋ। ਜੇ ਆਪਾਂ ਸਿਲਾਈ ਦੀ ਗੱਲ ਕਰੀਏ ਤਾਂ ਤਿੰਨ ਟੀ-ਸ਼ਰਟਾਂ ਦੀ ਪੰਜ ਸੌ ਰੁਪਏ ਚ ਸਿਲਾਈ ਵੀ ਨਹੀਂ ਹੁੰਦੀ। ਤਾਂ ਤੁਹਾਨੂੰ ਇਹ ਬ੍ਰਾਂਡ ਮਿਲ ਰਿਹਾ ਜੀ, ਕਿਹੜੀ ਕੰਪਨੀ ਦੀ ਹੈ ਜੀ ਇਹ?
ਵਾਈਟ ਰੋਜ਼ ਦੀ।
ਵਾਈਟ ਰੋਜ਼ ਦੀ। ਤਾਂ ਕਲਰ ਦੀ ਗੱਲ ਕਰੀਏ ਤਾਂ ਤੁਸੀਂ ਕਲਰ ਵਾਈਟ ਜਿਹੜਾ ਮਰਜ਼ੀ ਲੈ ਸਕਦੇ ਹੋ। ਆਹ ਦੇਖੋ ਕਿੰਨੇ ਕਲਰ ਪਏ ਨੇ ਜੀ, ਵਾਧੂ ਕਲਰ ਨੇ, ਜਿੰਨੇ ਮਰਜ਼ੀ ਲੈ ਲਓ। ਤਾਂ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਆਹ ਕਾਲਰ ਵਾਲੀਆਂ ਟੀ-ਸ਼ਰਟਾਂ, ਇਹ ਵੀ ਦੋਸਤੋ ਪੰਜ ਸੌ ਰੁਪਏ ਦੀਆਂ ਤਿੰਨ ਮਿਲਣ ਜਾ ਰਹੀਆਂ ਨੇ ਤੁਹਾਨੂੰ। ਆਫਰ ਲੱਗ ਚੁੱਕੀ ਹੈ। ਇੱਕ ਗੱਲ ਨੋਟ ਰੱਖਿਓ, ਇਹ ਆਫਰ ਉਹਨਾਂ ਵਾਸਤੇ ਹੈ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਚੈਨਲ ਨੂੰ ਫੋਲੋ ਕਰਕੇ ਆਊਗਾ। ਜੇ ਰੰਗਾਂ ਦੀ ਗੱਲ ਕਰੀਏ, ਰੰਗ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਅੰਤਾਂ ਦੇ ਰੰਗ ਪਏ ਨੇ, ਅੰਤਾਂ ਦੇ। ਇਹ ਨਾ ਸੋਚੋ ਵੀ ਮਾਲ ਆਹੀ ਪਿਆ, ਆਹ ਅਲਮਾਰੀਆਂ ਭਰੀਆਂ ਪਈਆਂ ਨੇ, ਵਾਧੂ ਮਾਲ ਹੈ। ਆ ਲਓ, ਪੰਜ ਸੌ ਰੁਪਏ ਦੀਆਂ ਤਿੰਨ ਟੀ-ਸ਼ਰਟਾਂ। ਤਾਂ ਦੋਸਤੋ ਦੇਖੀ ਚੱਲਿਓ, ਆ ਤੁਹਾਨੂੰ ਅਸੀਂ ਦਿਖਾਈ ਜਾਵਾਂਗੇ ਰੰਗਾਂ ਦੇ ਰੰਗ, ਕਿੰਨੇ ਰੰਗ ਨੇ ਜੀ। ਆਹ ਦੇਖੋ, ਆਹ ਦੇਖੋ, ਇਹ ਸਾਰੇ ਰੰਗ ਇੱਥੇ ਤੁਹਾਨੂੰ ਮੌਜੂਦ ਮਿਲਣਗੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਵੀ ਸ਼ੇਪ ਗਲੇ ਦੀ, ਤਾਂ ਆਹ ਦੇਖੋ ਜੀ, ਬ੍ਰਾਂਡ ਕੰਪਨੀ ਦੇ ਵੀ ਸ਼ੇਪ। ਆ ਲਓ, ਸਪੋਰਟਸ ਟੀ-ਸ਼ਰਟਾਂ ਨੇ ਜੀ, ਇਹ ਵੀ ਪੰਜ ਸੌ ਰੁਪਏ ਦੀਆਂ ਤੁਹਾਨੂੰ ਤਿੰਨ ਮਿਲਣਗੀਆਂ, ਪਰ ਵੀਡੀਓ ਸ਼ੇਅਰ ਕਰਨ ਵਾਲੇ ਨੂੰ। ਤੇ ਜੇ ਆਪਾਂ ਰੰਗਾਂ ਦੀ ਗੱਲ ਕਰੀਏ, ਰੰਗ ਤੁਸੀਂ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਸਕਦੇ ਹੋ। ਆ ਲਓ, ਵਾਧੂ ਰੰਗ ਨੇ ਜੀ, ਵਾਧੂ ਡਿਜ਼ਾਈਨ ਨੇ। ਵੀਡੀਓ ਸ਼ੇਅਰ ਕਰੀ ਚੱਲੋ ਫਟਾਫਟ, ਕਮੈਂਟ ਵੀ ਕਰੀ ਚੱਲੋ ਵੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਤੇ ਪੰਜ ਸੌ ਰੁਪਏ ਦੀਆਂ ਤਿੰਨ ਟੀ-ਸ਼ਰਟਾਂ ਲੈ ਜਾਓ, ਨਰੰਜਣ ਲਾਲ ਰੱਲੇ ਵਾਲੇ, ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ। ਤੇ ਉਸ ਤੋਂ ਬਾਅਦ ਆ ਗਿਆ ਜੀ ਗੋਲ ਗਲਾ। ਆ ਲਓ, ਆ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ, ਪ੍ਰਿੰਟ ਨੇ। ਤੇ ਰੰਗਾਂ ਦੀ ਗੱਲ ਕਰੀਏ ਤਾਂ ਦੋਸਤੋ ਵਾਧੂ ਮਾਲ ਪਿਆ, ਦੇਖੀ ਚੱਲਿਓ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਨੇ ਜੀ, ਪੰਜ ਸੌ ਰੁਪਏ ਦੇ ਤਿੰਨ। ਇਹ ਰੇਟ ਤਾਂ ਬਾਈ ਜੀ ਦਿੱਲੀ ਵੀ ਨਹੀਂ ਮਿਲਦਾ, ਲੁਧਿਆਣੇ ਵੀ ਨਹੀਂ ਮਿਲਦਾ, ਤੁਹਾਨੂੰ ਮਾਨਸਾ ਦੇ ਵਿੱਚ ਮਿਲ ਰਿਹਾ, ਗੁਰਦੁਆਰਾ ਚੌਂਕ ਦੇ ਵਿੱਚ ਪੰਜ ਸੌ ਰੁਪਏ ਦੀਆਂ ਤਿੰਨ, ਪੰਜ ਸੌ ਰੁਪਏ ਦੀਆਂ ਤਿੰਨ। ਵੀਡੀਓ ਸ਼ੇਅਰ ਕਰਨ ਵਾਲੇ ਨੂੰ ਪੰਜ ਸੌ ਰੁਪਏ ਦੀਆਂ ਤਿੰਨ ਟੀ-ਸ਼ਰਟਾਂ। ਤਾਂ ਦੋਸਤੋ ਹੁਣ ਆਪਾਂ ਗੱਲ ਕਰਾਂਗੇ ਜੀ ਜਿਹੜੀਆਂ ਚਾਰ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ ਨੇ। ਪਹਿਲਾਂ ਪੰਜ ਸੌ ਦੀਆਂ ਤਿੰਨ ਦਿਖਾਈਆਂ ਸੀ, ਇਹ ਚਾਰ ਸੌ ਰੁਪਏ ਦੀਆਂ ਦੋ ਨੇ ਜੀ। ਰੰਗ ਤੇ ਡਿਜ਼ਾਈਨ ਵਾਧੂ, ਜਿੰਨੇ ਮਰਜ਼ੀ ਤੁਸੀਂ ਰੰਗ ਲੈ ਸਕਦੇ ਹੋ, ਜਿੰਨੇ ਮਰਜ਼ੀ ਡਿਜ਼ਾਈਨ, ਆਪਣੀ ਆਪਣੀ ਮਨਪਸੰਦ ਦੇ ਰੰਗ ਤੇ ਡਿਜ਼ਾਈਨ ਛਾਂਟ ਛਾਂਟ ਕੇ ਲੈ ਜਾਓ। ਚਾਰ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ, ਡੱਬਿਆਂ ਦੇ ਡੱਬੇ ਭਰੇ ਪਏ ਨੇ ਜੀ। ਆਹ ਦੇਖੋ ਤਾਂ ਦੋਸਤੋ, ਦੇਖੀ ਚੱਲਿਓ, ਡੱਬਿਆਂ ਦੇ ਡੱਬੇ ਭਰੇ ਪਏ ਨੇ। ਜਿੰਨੇ ਮਰਜ਼ੀ ਰੰਗ ਤੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ, ਸਿਰਫ ਚਾਰ ਸੌ ਰੁਪਏ ਦੀਆਂ ਦੋ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਸਕੀਮ ਹੈ। ਸਾਡਾ ਚੈਨਲ ਫੋਲੋ ਕੀਤਾ ਹੋਵੇ, ਵੀਡੀਓ ਸ਼ੇਅਰ ਕੀਤੀ ਹੋਵੇ, ਜਿੰਨੇ ਮਰਜ਼ੀ ਰੰਗ ਤੇ ਜਿੰਨੇ ਮਰਜ਼ੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ। ਨਰੰਜਣ ਲਾਲ ਰੱਲੇ ਵਾਲੇ, ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ। ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਤਾਂ ਦੋਸਤੋ, ਦੇਖੀ ਚੱਲਿਓ, ਚਾਰ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ, ਜਿੰਨੇ ਮਰਜ਼ੀ ਰੰਗ ਤੇ ਜਿੰਨੇ ਮਰਜ਼ੀ ਡਿਜ਼ਾਈਨ। ਆ ਦੇਖੋ, ਤਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਹੋਰ ਵਧੀਆ ਵੈਰਾਈਟੀ, ਫੈਂਸੀ ਵੈਰਾਈਟੀ। ਆ ਦੇਖੋ, ਇਹ ਹੈਗੀ ਹੈ ਜੀ ਜਿਹੜੀ ਗਲੇ ਦੇ ਉੱਤੇ ਜਿੱਪ ਲੱਗੀ ਹੁੰਦੀ ਹੈ ਟੀ-ਸ਼ਰਟ ਦੇ, ਜਿੱਪ ਵਾਲੀ ਟੀ-ਸ਼ਰਟ। ਇਹ ਦੋਸਤੋ ਤੁਹਾਨੂੰ ਮਿਲਣਗੀਆਂ ਸਿਰਫ ਪੰਜ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ, ਪੰਜ ਸੌ ਰੁਪਏ ਦੀਆਂ ਦੋ ਟੀ-ਸ਼ਰਟਾਂ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ, ਚੈਨਲ ਸਾਡਾ ਫੋਲੋ ਕੀਤਾ ਹੋਵੇ, ਵੀਡੀਓ ਸ਼ੇਅਰ ਕੀਤੀ ਹੋਵੇ, ਉਹਨਾਂ ਵਾਸਤੇ ਇਹ ਸਕੀਮ ਆ ਚੁੱਕੀ ਹੈ। ਬਹੁਤ ਭਾਰੀ ਸਕੀਮ ਹੈ ਜੀ। ਆਪਣੀ ਦੁਕਾਨ ਦਾ ਨਾਮ ਬੋਲ ਦਿਓ ਜੀ, ਨਾਂ ਕੀ ਹੈ ਆਪਣੀ ਦੁਕਾਨ ਦਾ?
ਸੌਰਵ ਫੈਸ਼ਨ ਪੁਆਇੰਟ, ਨਰੰਜਣ ਲਾਲ ਰੱਲੇ ਵਾਲੇ।
ਸੌਰਵ ਫੈਸ਼ਨ ਪੁਆਇੰਟ, ਨਰੰਜਣ ਲਾਲ ਰੱਲੇ ਵਾਲੇ। ਤਾਂ ਉਹਨਾਂ ਦੀ ਦੁਕਾਨ ਤੇ ਤੁਸੀਂ ਆਉਣਾ ਜੀ। ਆ ਤੁਸੀਂ ਟੀ-ਸ਼ਰਟ ਦੇਖ ਸਕਦੇ ਹੋ, ਕਿੰਨੀ ਪਿਆਰੀ ਟੀ-ਸ਼ਰਟ ਹੈ, ਸਿਰਫ ਪੰਜ ਸੌ ਰੁਪਏ ਦੀਆਂ ਦੋ। ਨਾ ਮਾਂ ਲੜੇ ਨਾ ਪਿਓ। ਜਦੋਂ ਤੁਸੀਂ ਇੰਨੀਆਂ ਸਸਤੀਆਂ ਲੈ ਜਾਓਗੇ ਤਾਂ ਮਾਂ ਪਿਓ ਵੀ ਨਹੀਂ ਕੁਛ ਕਹਿੰਦੇ, ਉਹ ਕਹਿੰਦੇ ਸ਼ਾਬਾਸ਼, ਸਾਡਾ ਪੁੱਤ ਬਹੁਤ ਵਧੀਆ ਚੀਜ਼ ਲੈ ਕੇ ਆਇਆ। ਤੇ ਤੁਸੀਂ ਆਹ ਲੈ ਕੇ ਜਾਣੀਆਂ ਨੇ ਮੇਨ ਗੁਰਦੁਆਰਾ ਚੌਂਕ, ਮੇਨ ਬਜਾਰ ਮਾਨਸਾ। ਤਾਂ ਰੰਗਾਂ ਦੀ ਗੱਲ ਕਰੀਏ ਤਾਂ ਦੋਸਤੋ ਦੇਖੀ ਚੱਲਿਓ, ਅਸੀਂ ਦਿਖਾਉਂਦੇ ਦਿਖਾਉਂਦੇ ਨਹੀਂ ਥੱਕਦੇ ਤੇ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਆ ਲਓ, ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ ਤੁਸੀਂ। ਪੰਜ ਸੌ ਰੁਪਏ ਦੀਆਂ ਦੋ, ਪੰਜ ਸੌ ਦੀਆਂ ਦੋ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਪੰਜ ਸੌ ਦੀਆਂ ਦੋ। ਆ ਲਓ, ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ, ਪੰਜ ਸੌ ਦੀਆਂ ਦੋ। ਵੀਡੀਓ ਸ਼ੇਅਰ ਕਰੀ ਚੱਲੋ ਤੇ ਪੰਜ ਸੌ ਦੀਆਂ ਦੋ ਲਿਜਾਈ ਚੱਲੋ। ਸਿਲਾਈ ਨਾਲੋਂ ਵੀ ਘੱਟ ਰੇਟ ਹੈ ਜੀ। ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ, ਪੰਜ ਸੌ ਦੀਆਂ ਦੋ। ਨਰੰਜਣ ਲਾਲ ਰੱਲੇ ਵਾਲੇ, ਸੌਰਵ ਫੈਸ਼ਨ ਪੁਆਇੰਟ, ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ ਦੇ ਵਿੱਚ ਪਹੁੰਚ ਜਾਓ ਤੇ ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ ਤੇ ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਇਹ ਸਕੀਮ ਲਾਈ ਗਈ ਹੈ। ਹੁਣ ਅਸੀਂ ਦਿਖਾਵਾਂਗੇ ਜੀ ਤੁਹਾਨੂੰ ਵਧੀਆ ਬ੍ਰਾਂਡਡ ਕੰਪਨੀ ਦੀਆਂ ਸ਼ਰਟਾਂ, ਜਿਹੜੀਆਂ ਸ਼ਰਟਾਂ ਬਾਜ਼ਾਰ ਦੇ ਵਿੱਚ ਅੱਠ ਅੱਠ ਨੌ ਨੌ ਸੌ ਰੁਪਏ ਦੀਆਂ ਮਿਲਦੀਆਂ ਨੇ, ਇੱਥੇ ਤੁਹਾਨੂੰ ਮਿਲਣਗੀਆਂ ਪੰਜ ਸੌ ਰੁਪਏ ਦੀਆਂ ਦੋ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਪੰਜ ਸੌ ਦੀਆਂ ਦੋ। ਜੇ ਸ਼ਰਟ ਦੀ ਸਿਲਾਈ ਦੀ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੀ ਹੈ ਵੀ ਪੰਜ ਛੇ ਸੌ ਰੁਪਏ ਇਕੱਲੀ ਸਿਲਾਈ ਹੈ, ਪਰ ਇੱਥੇ ਤੁਹਾਨੂੰ ਪੰਜ ਸੌ ਰੁਪਏ ਦੀਆਂ ਦੋ ਸ਼ਰਟਾਂ ਮਿਲਣਗੀਆਂ। ਜੇ ਆਪਾਂ ਰੰਗਾਂ ਦੀ ਗੱਲ ਕਰੀਏ ਜੀ, ਆਹ ਦੇਖੋ ਰੰਗ ਜਿੰਨੇ ਮਰਜ਼ੀ, ਜਿੰਨੇ ਮਰਜ਼ੀ ਡਿਜ਼ਾਈਨ ਦੇਖੀ ਚੱਲਿਓ ਦੋਸਤੋ, ਐਸੇ ਐਸੇ ਰੰਗ ਦਿਖਾਵਾਂਗੇ ਕਿ ਤੁਹਾਡੇ ਮਨ ਨੂੰ ਮੋਹ ਜਾਣਗੇ। ਆਹ ਦੇਖੀ ਚੱਲਿਓ, ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਵੀਡੀਓ ਸ਼ੇਅਰ ਕਰਕੇ ਆਉਂਗੇ, ਚੈਨਲ ਸਾਡਾ ਫੋਲੋ ਕੀਤਾ ਹੋਵੇ, ਉਹਨਾਂ ਵਾਸਤੇ ਇਹ ਸਕੀਮ ਹੈ। ਸਾਡਾ ਜਿਹੜਾ ਚੈਨਲ ਹੈ Mansa Parchar Company, ਫੇਸਬੁੱਕ ਤੇ ਵੀ ਹੈ, ਇੰਸਟਾਗ੍ਰਾਮ ਤੇ ਵੀ ਹੈ ਤੇ YouTube ਤੇ ਵੀ ਹੈ। ਰੰਗ ਤੇ ਡਿਜ਼ਾਈਨ ਜਿੰਨੇ ਤੁਸੀਂ ਕਹੋ ਓਨੇ ਤੁਹਾਨੂੰ ਮਿਲ ਜਾਣਗੇ। ਤੇ ਆਪਾਂ ਦੁਕਾਨ ਦੇ ਓਨਰ ਦੇ ਨਾਲ ਵੀ ਗੱਲ ਕਰਾਂਗੇ ਵੀ ਤੁਸੀਂ ਇੰਨਾ ਸਸਤਾ ਮਾਲ ਕਿਵੇਂ ਦੇ ਰਹੇ ਹੋ।
ਸਸਤਾ ਦਾ ਹੈ ਜੀ, ਆਪਣਾ ਸਿੱਧਾ ਫੈਕਟਰੀਆਂ ਨਾਲ ਕੰਟੈਕਟ ਹੈ ਜੀ। ਵਿਚਾਰੇ ਡੀਲਰ ਨਾਲ ਕੋਈ ਕੰਟੈਕਟ ਨਹੀਂਗਾ, ਸਿੱਧਾ ਫੈਕਟਰੀਆਂ ਨਾਲ ਕੰਟੈਕਟ ਹੈ, ਫੈਕਟਰੀ ਦੇ ਥਰੂ ਸਿੱਧਾ ਆਪਣੇ ਕੋਲ ਮਾਲ ਆਉਂਦਾ ਹੈ।
ਅੱਛਾ। ਅੱਛਾ, ਵੀ ਸਾਰਾ ਮਾਲ ਤੁਹਾਡੇ ਕੋਲੇ ਫੈਕਟਰੀਆਂ ਦੇ ਥਰੂ ਆਉਂਦਾ।
ਫੈਕਟਰੀ ਥਰੂ ਆਉਂਦਾ ਜੀ, ਤਾਂ ਕਰਕੇ ਆਪਾਂ
ਤਾਂ ਦੋਸਤੋ, ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਕਿਸੇ ਏਜੰਟ ਤੋਂ ਨਹੀਂ ਲੈਂਦੇ, ਕਿਉਂਕਿ ਅੱਧੀਆਂ ਕਮਾਈਆਂ ਤਾਂ ਏਜੰਟ ਕੋਲ ਹੀ ਚਲੇ ਜਾਂਦੀਆਂ।
ਹਾਂਜੀ ਹਾਂ।
ਇਹ ਕਹਿੰਦੇ ਵੀ ਕਿਉਂ ਨਾ ਸਿੱਧਾ ਗਾਹਕ ਦਾ ਫਾਇਦਾ ਕੀਤਾ ਜਾਵੇ, ਤਾਂ ਸਿੱਧਾ ਫੈਕਟਰੀਆਂ ਚੋਂ ਮਾਲ ਆਉਂਦਾ, ਇਸ ਕਰਕੇ ਇੰਨਾ ਸਸਤਾ ਮਾਲ ਹੈ ਜੀ। ਪੰਜ ਸੌ ਰੁਪਏ ਦੀਆਂ ਦੋ ਸ਼ਰਟਾਂ, ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ। ਆਹ ਦੇਖੀ ਚੱਲਿਓ ਦੋਸਤੋ, ਰੰਗ ਤੇ ਡਿਜ਼ਾਈਨ ਸਾਰੇ ਇੱਥੇ ਹੈਗੇ ਨੇ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਹੋ। ਆਹ ਲਓ, ਦੇਖੀ ਚੱਲਿਓ। ਤਾਂ ਵਾਧੂ ਰੰਗ ਨੇ ਜੀ, ਵਾਧੂ ਡਿਜ਼ਾਈਨ ਨੇ, ਜਦੋਂ ਮਰਜ਼ੀ ਇੱਥੇ ਆਓ। ਮੇਨ ਬਾਜ਼ਾਰ ਗੁਰਦੁਆਰਾ ਚੌਕ ਮਾਨਸਾ, ਨਰੰਜਣ ਲਾਲ ਰੱਲੇ ਵਾਲੇ ਸੌਰਵ ਫੈਸ਼ਨ ਪੁਆਇੰਟ ਤੇ ਪਹੁੰਚ ਜਾਓ। ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਦੋਸਤੋ, ਹੁਣ ਦਿਖਾਵਾਂਗੇ ਤੁਹਾਨੂੰ ਜਿਹੜੀਆਂ ਅੱਜ ਕੱਲ ਦਾ ਫੈਸ਼ਨ ਚੱਲ ਰਿਹਾ ਹੈ, ਬਾਜ ਬਣਿਆ ਹੁੰਦਾ ਜੀ, ਬਾਜ ਲੋਰਾਂ ਦੇ ਉੱਤੇ। ਤੇ ਆਹ ਦੇਖੋ ਤੁਹਾਨੂੰ ਬਾਜ ਵਾਲੀਆਂ ਲੋਰਾਂ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ, ਟ੍ਰੈਂਡਿੰਗ ਦੇ ਵਿੱਚ। ਆਹ ਦੇਖੋ ਬਾਜ ਬਣਿਆ ਹੋਇਆ ਜੀ ਉੱਤੇ। ਆਹ ਦੇਖੀ ਚੱਲਿਓ ਦੋਸਤੋ ਬਾਜ। ਤੁਹਾਨੂੰ ਕਿੰਨੇ ਦੀਆਂ ਦੇਵਾਂਗੇ ਇਹ ਪਤਾ? ਸੋਚ ਵੀ ਨਹੀਂ ਸਕਦੇ। ਜਿੰਨੇ ਦੀ ਇਹਦੀ ਲਾਸਟ ਹੈ ਓਨੇ ਦੀ ਤਾਂ ਸਾਰੀ ਲੋਰ ਹੈ। ਸਿਰਫ ਚਾਰ ਸੌ ਰੁਪਏ ਦੀਆਂ ਦੋ ਲੋਰਾਂ। ਆ ਲਓ, ਬਾਜ ਵਾਲੀਆਂ ਲੋਰਾਂ ਚਾਰ ਸੌ ਰੁਪਏ ਦੀਆਂ ਦੋ। ਇੱਥੇ ਵੀ ਬਾਜ ਬਣਿਆ ਹੋਊਗਾ ਦੋਸਤੋ ਤੇ ਇੱਥੇ ਵੀ ਬਾਜ ਬਣਿਆ ਹੋਊਗਾ। ਇਹ ਦੋ ਸੌ ਰੁਪਏ ਦਾ ਤਾਂ ਇਕੱਲਾ ਬਾਜ ਹੀ ਬਣਿਆ ਹੋਇਆ ਤੇ ਦੋ ਸੌ ਦੀ ਇੱਕ ਲੋਰ ਪੈ ਗਈ। ਚਾਰ ਸੌ ਰੁਪਏ ਦੀਆਂ ਦੋ ਲੋਰਾਂ ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ। ਤੇ ਰੰਗ ਜਿੰਨੇ ਮਰਜ਼ੀ ਲਓ ਜੀ, ਰੰਗ ਦੇਖੀ ਚੱਲਿਓ ਦੋਸਤੋ। ਅਸੀਂ ਦਿਖਾਉਂਦੇ ਦਿਖਾਉਂਦੇ ਨਹੀਂ ਥੱਕਦੇ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਤਾਂ ਦੋਸਤੋ ਆ ਆ ਗਈਆਂ ਗੁੱਡੇ ਵਾਲੀਆਂ ਲੋਰਾਂ। ਆ ਦੇਖੋ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਤੇ ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ ਇਹ ਸਕੀਮ ਲੱਗ ਚੁੱਕੀ ਹੈ ਜੀ। ਆ ਲਓ, ਜਿੰਨੇ ਮਰਜ਼ੀ ਰੰਗ ਲਓ। ਪੱਟੀ ਵਾਲੀ ਲੋਅਰ ਆ ਗਈ ਜੀ ਐਡੀਡਾਸ ਦੀ। ਆ ਦੇਖੋ, ਦੇਖੀ ਚੱਲਿਓ, ਚਾਰ ਸੌ ਰੁਪਏ ਦੀਆਂ ਦੋ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ। ਨਰੰਜਣ ਲਾਲ ਰੱਲੇ ਵਾਲੇ ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ, ਸੌਰਵ ਫੈਸ਼ਨ ਪੁਆਇੰਟ ਤੇ ਪਹੁੰਚ ਜਾਓ ਜੀ। ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਤੇ ਫਟਾਫਟ ਆ ਜਾਓ ਦੋਸਤੋ। ਤਾਂ ਦੋਸਤੋ, ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਫਾਰਮਲ ਪੈਂਟਾਂ। ਆ ਦੇਖੋ ਜੀ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਜਿੰਨੇ ਦੀ ਅਸੀਂ ਪੈਂਟ ਦੇ ਦਾਂਗੇ ਨਾ, ਇੰਨੇ ਦੀ ਪੈਂਟ ਤੁਹਾਨੂੰ ਮਾਨਸਾ ਕੀ, ਲੁਧਿਆਣਾ ਕੀ, ਦਿੱਲੀ ਤੱਕ ਵੀ ਨਹੀਂ ਕੋਈ ਦੇ ਸਕਦਾ, ਕਿਉਂਕਿ ਇਹਨਾਂ ਦਾ ਮਾਲ ਸਿੱਧਾ ਫੈਕਟਰੀਆਂ 'ਚ ਆਉਂਦਾ ਹੈ। ਸਿਰਫ ਛੇ ਸੌ ਰੁਪਏ ਦੀਆਂ ਦੋ ਫਾਰਮਲ ਪੈਂਟਾਂ। ਆਹ ਦੇਖੋ ਜੀ, ਜੇਬਾਂ ਵੀ ਲੱਗੀਆਂ ਹੋਈਆਂ ਨੇ। ਆਹ ਦੇਖੋ, ਇੱਧਰ ਵੀ ਜੇਬ, ਇੱਧਰ ਵੀ ਜੇਬ, ਸਾਰੇ ਕਿਤੇ ਜੇਬਾਂ ਲੱਗੀਆਂ ਨੇ ਜੀ। ਤੇ ਜੇ ਰੰਗਾਂ ਦੀ ਗੱਲ ਕਰੀਏ ਤਾਂ ਆਹ ਦੇਖੋ ਦੋਸਤੋ, ਤੁਹਾਨੂੰ ਰੰਗ ਦਿਖਾਈਏ। ਛੇ ਸੌ ਰੁਪਏ ਦੀਆਂ ਦੋ ਫਾਰਮਲ ਪੈਂਟਾਂ। ਆਹ ਦੇਖੋ, ਰੰਗ ਦੀ ਵੀ ਪੂਰੀ ਗਾਰੰਟੀ ਹੈ ਜੀ, ਰੰਗ ਵੀ ਨਹੀਂ ਫੇਡ ਹੁੰਦਾ। ਆਹ ਦੇਖੋ, ਆਹੀ ਤੁਸੀਂ ਬਾਜ਼ਾਰ 'ਚ ਲੈਣ ਵਗ ਜਾਓ ਪੈਂਟ, ਹਜ਼ਾਰ ਰੁਪਏ ਤੋਂ ਘੱਟ ਨਹੀਂ ਆਉਂਦੀ। ਇੱਥੇ ਤੁਹਾਨੂੰ ਛੇ ਸੌ ਰੁਪਏ ਦੀਆਂ ਦੋ ਮਿਲਣਗੀਆਂ। ਆਹ ਦੇਖੋ ਕਿੰਨਾ ਸ਼ਾਈਨਿੰਗ ਕਲਰ ਹੈ, ਬਲੈਕ ਕਲਰ। ਤਾਂ ਦੋਸਤੋ, ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਪਹੁੰਚਣਾ ਕਿੱਥੇ ਹੈ? ਗੁਰਦੁਆਰਾ ਚੌਕ, ਮੇਨ ਬਾਜ਼ਾਰ ਮਾਨਸਾ, ਸੌਰਵ ਫੈਸ਼ਨ ਪੁਆਇੰਟ, ਨਰੰਜਣ ਲਾਲ ਰੱਲਿਆਂ ਵਾਲਿਆਂ ਦੇ ਪਹੁੰਚਣਾ ਹੈ। ਨੋਟ ਕਰ ਲਓ, ਯਾਦ ਰੱਖਿਓ, ਨਰੰਜਣ ਲਾਲ ਰੱਲੇ ਵਾਲੇ। ਤਾਂ ਹੁਣ ਤੁਹਾਨੂੰ ਦਿਖਾਵਾਂਗੇ ਜੀ ਜੀਨ ਦੀਆਂ ਪੈਂਟਾਂ, ਜਿਹੜੀਆਂ ਪੈਂਟਾਂ ਬਾਜ਼ਾਰ ਦੇ ਵਿੱਚ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਰੁਪਏ ਦੀਆਂ ਮਿਲਦੀਆਂ ਬ੍ਰਾਂਡ ਕੰਪਨੀ ਦੀਆਂ, ਉਹੀ ਪੈਂਟਾਂ ਤੁਹਾਨੂੰ ਇੱਥੇ ਮਿਲਣਗੀਆਂ ਇੱਕ ਹਜ਼ਾਰ ਰੁਪਏ ਦੀਆਂ ਦੋ। ਤਾਂ ਦੇਖੀ ਚੱਲਿਓ ਦੋਸਤੋ, ਪੈਂਟਾਂ ਦੀ ਕੁਆਲਿਟੀ ਦੇਖਿਓ, ਕੱਪੜਾ ਦੇਖਿਓ, ਪੂਰਾ ਵਧੀਆ ਕੱਪੜਾ ਹੋਊਗਾ, ਗਰੰਟੀ ਹੋਊਗੀ ਪੂਰੀ ਕੱਪੜੇ ਦੀ। ਇੱਕ ਹਜ਼ਾਰ ਰੁਪਏ ਦੀਆਂ ਦੋ ਪੈਂਟਾਂ ਨੇ ਜੀ। ਤੇ ਰੰਗ ਦੇਖੀ ਚੱਲਿਓ, ਹੁਣ ਤੁਹਾਨੂੰ ਅਸੀਂ ਰੰਗ ਦਿਖਾਉਂਦੇ ਹਾਂ ਜੀ। ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ। ਆ ਲਓ ਜੀ, ਪੂਰੀ ਵਧੀਆ ਕੁਆਲਿਟੀ ਦੀਆਂ ਪੈਂਟਾਂ ਹੋਣਗੀਆਂ ਜੀ, ਇੱਕ ਹਜ਼ਾਰ ਰੁਪਏ ਦੀਆਂ ਦੋ, ਨਾ ਮਾਂ ਲੜੇ ਨਾ ਪਿਓ। ਤਾਂ ਦੋਸਤੋ, ਇਹ ਸਕੀਮ ਉਹਨਾਂ ਵਾਸਤੇ ਹੈ, ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ। ਤਾਂ ਬਲੈਕ ਕਲਰ ਦੇਖੋ ਜੀ, ਆਹ ਦੇਖੋ ਜੀ, ਕਲਰ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਇੱਕ ਹਜ਼ਾਰ ਰੁਪਏ ਦੀਆਂ ਦੋ ਪੈਂਟਾਂ, ਸੌਰਵ ਫੈਸ਼ਨ ਪੁਆਇੰਟ, ਨਰੰਜਣ ਲਾਲ ਰੱਲੇ ਵਾਲੇ। ਸਿੱਧਾ ਫੈਕਟਰੀ ਰੇਟਾਂ ਤੇ ਮਾਲ ਤੁਹਾਨੂੰ ਮਿਲੂਗਾ ਸੌਰਵ ਫੈਸ਼ਨ ਪੁਆਇੰਟ ਤੇ, ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ। ਤਾਂ ਦੋਸਤੋ, ਜੇ ਆਪਾਂ ਗੱਲ ਕਰੀਏ ਜਿਹੜੇ ਦਫ਼ਤਰਾਂ ਦੇ ਵਿੱਚ ਜਾਣ ਵਾਲੇ ਨੇ, ਉਹਨਾਂ ਵਾਸਤੇ ਵਧੀਆ ਸ਼ਰਟਾਂ। ਆਹ ਦੇਖੋ, ਕਾਲਰ ਵਾਲੀਆਂ ਸ਼ਰਟਾਂ, ਇੱਕ ਹਜ਼ਾਰ ਰੁਪਏ ਦੀਆਂ ਦੋ ਸ਼ਰਟਾਂ। ਆਹ ਦੇਖੋ, ਵਾਈਟ ਕਲਰ ਕਿੰਨਾ ਸੋਹਣਾ ਜੀ, ਜਿਹੜੇ ਦਫ਼ਤਰਾਂ ਦੇ ਵਿੱਚ ਜਾਂਦੇ ਨੇ। ਤਾਂ ਆਹ ਦੇਖੋ ਬਲੈਕ ਸ਼ਰਟ, ਇੱਕ ਹਜ਼ਾਰ ਰੁਪਏ ਦੀਆਂ ਦੋ। ਤੇ ਜੇ ਆਪਾਂ ਰੰਗਾਂ ਦੀ ਗੱਲ ਕਰੀਏ, ਰੰਗ ਤੁਸੀਂ ਇਹਦੇ ਵਿੱਚ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਵਾਧੂ ਰੰਗ ਪਏ ਨੇ, ਵਾਧੂ ਡਿਜ਼ਾਈਨ ਪਏ ਨੇ। ਤਾਂ ਦੋਸਤੋ, ਦੇਖੀ ਚੱਲਿਓ, ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ ਇਹ ਸਕੀਮ ਲੱਗ ਚੁੱਕੀ ਹੈ। ਤਾਂ ਲੇਡੀਜ਼ ਵਾਸਤੇ ਆ ਚੁੱਕੇ ਨੇ ਜੀ ਨਾਈਟ ਸੂਟ ਫੈਕਟਰੀ ਰੇਟਾਂ ਤੇ। ਬਾਜ਼ਾਰ ਦੇ ਵਿੱਚ ਮਿਲੂਗਾ ਇੱਕ ਹਜ਼ਾਰ ਰੁਪਏ ਦਾ ਇੱਕ। ਇਹਦੇ ਨਾਲ ਆਹ ਲੋਅਰ ਹੈ ਜੀ, ਖੋਲ ਕੇ ਦਿਖਾ ਦਿਓ। ਤਾਂ ਬਾਜ਼ਾਰ ਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਸੈੱਟ ਹੈ ਇਹ, ਅਸੀਂ ਦੇਵਾਂਗੇ ਜੀ ਇੱਕ ਹਜ਼ਾਰ ਰੁਪਏ ਦੇ ਦੋ ਸੈੱਟ। ਰੰਗ ਤੇ ਡਿਜ਼ਾਈਨ ਤੁਸੀਂ ਜਿਹੋ ਜਿਹਾ ਮਰਜ਼ੀ ਲੈ ਸਕਦੇ ਹੋ ਜੀ। ਆਹ ਦੇਖੀ ਚੱਲਿਓ, ਆਹ ਇਹਦੇ ਨਾਲ ਲੋਅਰ ਹੈ ਜੀ, ਆਹ ਸੈੱਟ ਹੈ ਪੂਰਾ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ। ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ ਇਹ ਸਕੀਮ ਲੱਗ ਚੁੱਕੀ ਹੈ। ਤੁਹਾਨੂੰ ਫੈਕਟਰੀ ਰੇਟਾਂ ਤੇ ਮਿਲਣਗੇ ਨਾਈਟ ਸੂਟ ਇੱਕ ਹਜ਼ਾਰ ਰੁਪਏ ਦੇ ਦੋ ਸੈੱਟ।
ਯਾਨੀ ਕਿ ਜਿਵੇਂ ਆਹ ਇੱਕ ਸੈੱਟ ਹੈ, ਇਹਦੇ ਨਾਲ ਦਾ ਇੱਕ ਸੈੱਟ ਇੱਕ ਹਜ਼ਾਰ ਰੁਪਏ ਦਾ। ਤਾਂ ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ। ਤਾਂ ਲੇਡੀਜ਼ ਵਾਸਤੇ ਤੁਹਾਨੂੰ ਇੱਥੇ ਜੀਨ ਦੀਆਂ ਪੈਂਟਾਂ ਵੀ ਮਿਲਣਗੀਆਂ ਜੀ ਫੈਕਟਰੀ ਰੇਟਾਂ ਤੇ। ਰੰਗ ਤੇ ਡਿਜ਼ਾਈਨ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ, ਹਰੇਕ ਰੰਗ ਹਰੇਕ ਡਿਜ਼ਾਈਨ ਤੁਹਾਨੂੰ ਮਿਲੂਗਾ। ਇੱਥੇ ਲੇਡੀਜ਼ ਵਾਸਤੇ ਟਰਾਊਜ਼ਰ ਵੀ ਮਿਲਣਗੇ ਜੀ। ਤਾਂ ਦੋਸਤੋ, ਦੇਖੀ ਚੱਲਿਓ, ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਸਕੀਮ ਹੈ। ਇੱਥੇ ਸਾਰਾ ਸਮਾਨ ਤੁਹਾਨੂੰ ਫੈਕਟਰੀ ਰੇਟਾਂ ਤੇ ਮਿਲੂਗਾ ਜੀ, ਨਰੰਜਣ ਲਾਲ ਰੱਲੇ ਵਾਲੇ। ਆ ਆ ਗਏ ਜੀ ਗਰਲਿਸ਼ ਟੌਪ। ਤਾਂ ਡਿਜ਼ਾਈਨ ਦੇਖੀ ਚੱਲਿਓ ਤੁਸੀਂ ਗਰਲਿਸ਼ ਟੌਪ ਦੇ। ਤੁਹਾਨੂੰ ਪੀਸ ਵੀ ਖੋਲ ਕੇ ਦਿਖਾ ਦਿੰਦੇ ਆ ਜੀ। ਆ ਦੇਖੋ ਕਿੰਨਾ ਸੋਹਣਾ ਪੀਸ ਹੈ। ਤਾਂ ਦੋਸਤੋ, ਫਟਾਫਟ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਸਕੀਮਾਂ ਆ ਚੁੱਕੀਆਂ ਨੇ। ਦੇਖੋ ਜੀ, ਗਰਲਿਸ਼ ਟੌਪ ਕਿੰਨੇ ਸੋਹਣੇ ਸੋਹਣੇ ਲੱਗ ਰਹੇ ਨੇ। ਤਾਂ ਦੋਸਤੋ, ਇੱਥੇ ਹਰ ਆਈਟਮ ਲੇਡੀਜ਼, ਜੈਂਟਸ, ਬੱਚਿਆਂ ਦੇ ਕੱਪੜੇ, ਗਰਲਿਸ਼ ਦੇ ਕੱਪੜੇ ਫੈਕਟਰੀ ਰੇਟਾਂ ਤੇ ਤੁਹਾਨੂੰ ਇੱਥੇ ਮਿਲਣਗੇ। ਤਾਂ ਫਟਾਫਟ ਵੀਡੀਓ ਨੂੰ ਸ਼ੇਅਰ ਕਰਕੇ ਆਈ ਚੱਲੋ। ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ, ਨਰੰਜਣ ਲਾਲ ਰੱਲੇ ਵਾਲੇ, ਸੌਰਵ ਫੈਸ਼ਨ ਪੁਆਇੰਟ। ਇੱਕ ਗੱਲ ਹੋਰ ਯਾਦ ਰੱਖਿਓ, ਇੱਥੇ ਤੁਹਾਨੂੰ ਵਿੰਟਰ ਕੱਪੜੇ ਵੀ ਮਿਲਣਗੇ। ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਮੁੰਡੇ ਕੁੜੀਆਂ ਜਾਂਦੇ ਨੇ ਪੜ੍ਹਾਈ ਬੇਸ ਤੇ, ਤਾਂ ਉਹਨਾਂ ਵਾਸਤੇ ਗਰਮ ਕੱਪੜੇ, ਬਾਹਰਲੇ ਦੇਸ਼ਾਂ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਵਿੱਚ ਠੰਡਾ ਮੌਸਮ ਹੁੰਦਾ ਹੈ, ਜਿਹੜੇ ਮਾਈਨਸ ਡਿਗਰੀ ਟੈਂਪਰੇਚਰ ਦੇ ਕੱਪੜੇ ਹੁੰਦੇ ਨੇ ਜੀ, ਉਹ ਵੀ ਇੱਥੇ ਇਹਨਾਂ ਕੋਲੇ ਉਪਲਬਧ ਮਿਲਣਗੇ ਫੈਕਟਰੀ ਰੇਟਾਂ ਤੇ। ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਸਕੀਮ ਲੱਗ ਚੁੱਕੀ ਹੈ। ਤਾਂ ਦੋਸਤੋ, ਇੱਥੇ ਤੁਹਾਨੂੰ ਵਿਆਹ ਸ਼ਾਦੀਆਂ ਵਾਸਤੇ ਵਿੰਟਰ ਆਈਟਮ ਵੀ ਮਿਲਣਗੀਆਂ, ਜਿਵੇਂ ਪਾਰਟੀ ਵੀਅਰ ਆਈਟਮਾਂ, two piece, three piece, coat pant, coat pant, jacket, ਸਾਰੀਆਂ ਆਈਟਮਾਂ ਤੁਹਾਨੂੰ ਇੱਥੇ ਹਾਜ਼ਰ ਮਿਲਣਗੀਆਂ ਜੀ। ਰੰਗ ਤੇ ਡਿਜ਼ਾਈਨ ਤੁਸੀਂ ਜਿਹੋ ਜਿਹੇ ਮਰਜ਼ੀ ਲੈ ਸਕਦੇ ਹੋ। ਆ ਦੇਖੋ, ਆ ਕੋਟ ਹੈ ਜੀ, ਜੈਕਟ ਹੈ ਤੇ ਪੈਂਟ ਹੈ। ਜਿਹੋ ਜਿਹਾ ਮਰਜ਼ੀ ਰੰਗ ਤੇ ਡਿਜ਼ਾਈਨ, ਹੋਰ ਬਥੇਰੇ ਕਲਰ ਨੇ, ਵਾਧੂ ਮਾਲ ਭਰਿਆ ਪਿਆ ਜੀ। ਫੈਕਟਰੀ ਫੈਕਟਰੀ ਰੇਟਾਂ ਤੇ ਮਾਲ ਆਉਂਦਾ, ਫੈਕਟਰੀ ਰੇਟਾਂ ਤੇ। ਆ ਦੇਖੋ ਜੀ ਜੈਕਟਾਂ, ਸਾਈਜ਼ ਵੀ ਤੁਹਾਨੂੰ ਹਰੇਕ ਮਿਲੂਗਾ, ਰੰਗ ਵੀ ਹਰੇਕ ਮਿਲੂਗਾ। ਤਾਂ ਦੋਸਤੋ, ਫੈਕਟਰੀ ਰੇਟਾਂ ਤੇ ਮਾਲ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਫੋਲੋ ਕਰ ਲਓ, ਤੇ ਫੈਕਟਰੀ ਰੇਟਾਂ ਤੇ ਮਾਲ ਦਵਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਤਾਂ ਬਾਕੀ ਗੱਲ ਦੱਸਣਗੇ ਜੀ ਤੁਹਾਨੂੰ ਜਿਹੜੇ ਸ਼ੋਰੂਮ ਦੇ ਓਨਰ ਨੇ। ਹਾਂਜੀ, ਆਪਣਾ ਜਿਹੜਾ ਮਾਲ ਆਉਂਦਾ ਫੈਕਟਰੀ ਰੇਟਾਂ ਤੇ, ਤੇ ਸਾਡੀ ਆਡੀਅੰਸ ਨੂੰ ਦੱਸੋ ਵੀ ਕਿੱਥੇ ਪਹੁੰਚਣਾ ਹੈ।
ਹਾਂਜੀ। ਹਾਂਜੀ। ਦੋਸਤੋ, ਤੁਸੀਂ ਪਹੁੰਚੋ ਮੇਨ ਬਜਾਰ ਗੁਰਦੁਆਰਾ ਚੌਂਕ, ਨਰੰਜਣ ਲਾਲ ਰੱਲੇ ਵਾਲੇ, ਸੌਰਵ ਫੈਸ਼ਨ ਪੁਆਇੰਟ।
ਦੋਸਤੋ, ਇੱਥੇ ਤੁਹਾਨੂੰ ਵਿਆਹ ਸ਼ਾਦੀਆਂ ਲਈ ਸ਼ੇਰਵਾਨੀਆਂ, ਲੇਡੀਜ਼ ਲਈ ਲਹਿੰਗੇ, ਲਾਂਚੇ ਕਿਰਾਏ ਤੇ ਵੀ ਮਿਲਣਗੇ, ਮੁੱਲ ਵੀ ਮਿਲਣਗੇ। ਮੁੱਲ ਲੈਣੇ ਆ ਤਾਂ ਫੈਕਟਰੀ ਰੇਟਾਂ ਤੇ, ਕਿਰਾਏ ਤੇ ਲੈਣੇ ਆ ਤਾਂ ਸਾਰੇ ਬਾਜ਼ਾਰ ਨਾਲੋਂ ਘੱਟੋ ਘੱਟ ਕਿਰਾਇਆ ਤੁਹਾਨੂੰ ਨਰੰਜਣ ਲਾਲ ਰੱਲੇ ਵਾਲਿਆਂ ਦੀ ਪਊਗਾ। ਤਾਂ ਲੋਕੇਸ਼ਨ ਇੱਕ ਵਾਰੀ ਫੇਰ ਨੋਟ ਕਰ ਲਓ, ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ, ਨਰੰਜਣ ਲਾਲ ਰੱਲੇ ਵਾਲੇ, ਸੌਰਵ ਫੈਸ਼ਨ ਪੁਆਇੰਟ ਤੇ ਪਹੁੰਚੋ। ਤਾਂ ਇੱਥੇ ਤੁਹਾਨੂੰ ਬੱਚਿਆਂ ਦੇ ਫੈਂਸੀ ਕੱਪੜੇ ਵੀ ਮਿਲਣਗੇ ਜੀ। ਦੇਖੀ ਚੱਲੋ, ਬਹੁਤ ਸੋਹਣੇ ਸੋਹਣੇ ਕੱਪੜੇ, ਰੰਗ, ਡਿਜ਼ਾਈਨ ਜਿਹੇ ਜਿਹੇ ਮਰਜ਼ੀ ਲੈ ਸਕਦੇ ਹੋ। ਤਾਂ ਦੋਸਤੋ, ਇੱਥੇ ਤੁਹਾਨੂੰ ਹਰੇਕ ਉਮਰ ਦੇ ਬੱਚੇ ਦੇ ਕੱਪੜੇ ਵੀ ਮਿਲਣਗੇ, ਛੋਟੇ ਤੋਂ ਛੋਟੇ ਬੱਚੇ ਦੇ, ਵੱਡੇ ਬੱਚੇ ਦੇ, ਤੇ ਸਾਰਾ ਸਮਾਨ ਇੱਥੇ ਫੈਕਟਰੀ ਰੇਟਾਂ ਤੇ ਮਿਲਦਾ ਹੈ। ਤਾਂ ਦੇਖੀ ਚੱਲਿਓ ਜੀ, ਕਿੰਨੇ ਸੁੰਦਰ ਸੁੰਦਰ ਕੱਪੜੇ ਨੇ ਤੇ ਰੰਗ ਤੇ ਡਿਜ਼ਾਈਨ। ਇੱਕ ਵਾਰੀ ਕੈਮਰਾਮੈਨ ਜੀ ਨੂੰ ਕਹੂੰਗਾ, ਤੁਸੀਂ ਆਹ ਸਾਰੇ ਰੰਗ ਤੇ ਡਿਜ਼ਾਈਨ ਇੱਕ ਵਾਰੀ ਕਵਰ ਕਰ ਲਓ। ਤਾਂ ਫੈਕਟਰੀ ਰੇਟਾਂ ਤੇ ਸਾਰਾ ਸਮਾਨ ਮਿਲਦਾ ਜੀ, ਬੱਚਿਆਂ ਦੇ ਕੱਪੜੇ। ਤਾਂ ਰੰਗਾਂ ਦੀ ਗੱਲ ਕਰੀਏ ਤਾਂ ਤੁਸੀਂ ਆਹ ਦੇਖ ਲਓ, ਸਾਈਜ਼ ਤੇ ਰੰਗ ਜਿਹੋ ਜਿਹਾ ਮਰਜ਼ੀ ਲੈ ਸਕਦੇ ਹੋ। ਸਾਰਾ ਸਮਾਨ ਇੱਥੇ ਤੁਹਾਨੂੰ ਫੈਕਟਰੀ ਰੇਟਾਂ ਤੇ ਹੀ ਮਿਲਣਾ ਹੈ। ਹਰੇਕ ਸਾਈਜ਼, ਹਰੇਕ ਰੰਗ, ਹਰੇਕ ਡਿਜ਼ਾਈਨ। ਪਹੁੰਚਣਾ ਕਿੱਥੇ ਆ? ਲੋਕੇਸ਼ਨ ਬਾਰ-ਬਾਰ ਨੋਟ ਕਰੀ ਚੱਲੋ। ਇੱਕ ਗੱਲ ਹੋਰ ਯਾਦ ਰੱਖਿਓ, ਇਹ ਆਫਰ ਸਿਰਫ ਵੀਡੀਓ ਸ਼ੇਅਰ ਕਰਨ ਵਾਲਿਆਂ ਵਾਸਤੇ ਹੈ। ਵੀਡੀਓ ਸ਼ੇਅਰ ਕਰ ਲਓ, ਚੈਨਲ ਫੋਲੋ ਕਰ ਲਓ, ਤਾਂ ਕਿ ਹੋਰ ਵੀ ਜਿਹੜੀਆਂ ਨਵੇਂ ਨਵੇਂ ਐਡਾਂ ਨੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਨਰੰਜਣ ਲਾਲ ਰੱਲੇ ਵਾਲੇ, ਸੌਰਵ ਫੈਸ਼ਨ ਪੁਆਇੰਟ, ਮੇਨ ਗੁਰਦੁਆਰਾ ਚੌਕ, ਮਾਨਸਾ। ਤਾਂ ਦੋਸਤੋ, ਪੰਜ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਤੁਹਾਨੂੰ ਗਿਫਟ ਵੀ ਮਿਲੂਗਾ। ਜਦੋਂ ਤੁਸੀਂ ਇੱਥੋਂ ਕੱਪੜੇ ਲਓਗੇ ਤਾਂ ਤੁਹਾਨੂੰ ਜਿਹੜਾ ਆਹ ਟੈਚੀ ਹੈ, ਪੰਦਰਾਂ ਸੌ ਦੋ ਹਜ਼ਾਰ ਰੁਪਏ ਦਾ ਟੈਚੀ ਹੈ ਜੀ, ਟਾਇਰ ਲੱਗੇ ਹੋਏ ਨੇ ਥੱਲੇ, ਤੇ ਇਹਨੂੰ ਤੁਸੀਂ ਐ ਰੋੜ ਕੇ ਲੈ ਕੇ ਜਾ ਸਕਦੇ ਹੋ ਭਰ ਕੇ। ਪੰਜ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਆ ਤੁਹਾਨੂੰ ਟੈਚੀ ਸੂਟਕੇਸ ਬਿਲਕੁਲ ਗਿਫਟ ਦੇ ਵਿੱਚ ਦਿੱਤਾ ਜਾ ਰਿਹਾ, ਬਿਲਕੁਲ ਫ੍ਰੀ। ਤਾਂ ਫਟਾਫਟ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਹੁੰਚ ਜਾਓ ਨਰੰਜਣ ਲਾਲ ਰੱਲੇ ਵਾਲਿਆਂ ਦੇ। ਤਾਂ ਤੁਹਾਨੂੰ ਇੱਥੇ ਲੇਡੀਜ਼, ਜੈਂਟਸ ਅੰਡਰਗਾਰਮੈਂਟਸ ਵੀ ਮਿਲੂਗਾ ਤੇ ਤੁਹਾਨੂੰ ਇੱਥੇ ਕਾਸਮੈਟਿਕ ਦਾ ਵੀ ਸਾਰਾ ਸਮਾਨ ਮਿਲੂਗਾ ਜੀ। ਆ ਤੁਸੀਂ ਦੇਖ ਸਕਦੇ ਹੋ ਕਾਸਮੈਟਿਕ ਦਾ ਸਾਰਾ ਸਮਾਨ ਤੇ ਲੇਡੀ ਜੈਂਟਸ ਅੰਡਰਗਾਰਮੈਂਟਸ ਵੀ ਇੱਥੇ ਤੁਹਾਨੂੰ ਫੈਕਟਰੀ ਰੇਟਾਂ ਤੇ ਹੀ ਮਿਲੂਗਾ। ਹੁਣ ਤੁਹਾਨੂੰ ਅਸੀਂ ਗੁਰਦੁਆਰੇ ਤੋਂ ਲੈ ਕੇ ਦੁਕਾਨ ਤੱਕ ਦੀ ਲੋਕੇਸ਼ਨ ਦੱਸਦੇ ਹਾਂ, ਆਓ ਚੱਲੀਏ ਦੋਸਤੋ। ਇਹ ਹੈ ਜੀ ਮੇਨ ਬਜਾਰ ਗੁਰਦੁਆਰਾ ਚੌਕ ਮਾਨਸਾ, ਤੇ ਆਪਾਂ ਗੁਰਦੁਆਰਾ ਚੌਂਕ ਤੋਂ ਜੇ ਬਾਰਾਂ ਹੱਟਾ ਚੌਕ ਵੱਲ ਨੂੰ ਜਾਈਏ, ਜਿੱਧਰ ਹਕਾਰ ਜਾਈ ਜਾਂਦੀ ਹੈ, ਤਾਂ ਸੱਜੇ ਪਾਸੇ ਵਾਲੀਆਂ ਪੰਜ ਛੇ ਦੁਕਾਨਾਂ ਛੱਡ ਕੇ ਆ ਆ ਗਿਆ ਜੀ ਸੌਰਵ ਫੈਸ਼ਨ ਪੁਆਇੰਟ, ਨਰੰਜਣ ਲਾਲ ਰੱਲੇ ਵਾਲੇ। ਤਾਂ ਦੋਸਤੋ, ਇੱਥੇ ਤੁਹਾਨੂੰ ਇੱਕ ਪੰਜ ਹਜ਼ਾਰ ਰੁਪਏ ਦੀ ਖਰੀਦਦਾਰੀ ਤੇ ਸੂਟਕੇਸ ਵੀ ਮਿਲੂਗਾ, ਟੈਚੀ ਫ੍ਰੀ ਗਿਫਟ ਮਿਲੂਗਾ। ਤਾਂ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ, ਸਕਰੀਨ ਉੱਤੇ ਨੰਬਰ ਚੱਲ ਰਿਹਾ ਹੈ, ਸਕਰੀਨ ਤੇ ਚੱਲ ਰਹੇ ਨੰਬਰ ਤੇ ਜਾਣਕਾਰੀ ਲੈ ਸਕਦੇ ਹੋ।